ਨਹੀਂ ਜੀ, ਇਸ ਤਰ੍ਹਾਂ ਹੀ ਆ, ਬੈਠੇ ਹੀ ਆ।
ਜੀ ਕਰਦਾ ਸੀ ਘਰ ਛੱਡ ਕੇ ਬਾਹਰ ਆਉਣ ਨੂੰ?
ਨਹੀਂ,
ਨਹੀਂ, ਰੋ ਨਾ, ਰੋ ਨਾ,
ਚਲੋ ਬਾਪੂ, ਹੌਸਲਾ ਰੱਖੋ।
ਹੌਸਲਾ ਰੱਖੋ ਜੀ।
ਬੜੇ ਭੁੱਖੇ ਰਹਿ ਰਹੇ, ਕਮਾਇਆ ਬਣਾਇਆ ਸੀ। ਚੱਲ ਚੱਲ, ਬੜਾ ਕਰਦੇ ਆ ਜੀ।
ਅੱਗੇ ਕੀ ਸੋਚਿਆ ਹੁਣ, ਅੱਗੇ ਕਿਵੇਂ ਜ਼ਿੰਦਗੀ ਲਈ?
ਹੈਂ,
ਕੀ ਸੋਚਿਆ ਜ਼ਿੰਦਗੀ ਲਈ, ਅੱਗੇ ਕੀ ਸੋਚਿਆ, ਕਿਵੇਂ ਕਰੋ, ਕਿੱਥੇ ਰਹੋਗੇ, ਕਿਵੇਂ ਕਰੋਗੇ?
ਕੁਛ ਵੀ ਨਹੀਂ। ਹੁਣ ਉਹਦੇ ਵਿੱਚ ਬੰਨ ਤੇ ਹੀ ਆ। ਮਿਲਖੀ ਰਾਮ
ਮਿਲਕ ਕਿਹੜਾ ਪਿੰਡ ਹੈ ਜੀ ਤੁਹਾਡਾ?
ਰੁਕਣੇ ਵਾਲੇ ਚ
ਕਿੰਨੇ ਜਣੇ ਸੀਗੇ ਅੰਦਰ ਤੇ ਘਰ ਚ ਤੁਹਾਡੇ?
ਦਸ ਜੀ ਜੀ ਆਹੋ, ਸਾਰੇ ਆ ਗਿਆ।
ਸਾਰੇ ਕੱਢ ਲਏ? ਤੁਹਾਨੂੰ ਅਹ, ਅੱਖਾਂ 'ਚ ਦਿੱਕਤ ਹੈ ਜੀ ਦੇਖ- ਦੇਖਣ ਦੀ?
ਦਿੰਦਾ ਹੀ ਨਹੀਂਗਾ।
ਦਿਖਦਾ ਹੀ ਨਹੀਂ ਬਿਲਕੁਲ।
ਨਾ ਨਾ ਜੀ, ਤੇਰਾ ਮੂੰਹ ਵੀ ਨਹੀਂ ਦਿੰਦਾ।
ਕਿੰਨੇ ਸਾਲ ਤੋਂ?
ਇਹ ਅਠਾਸੀ ਵਾਲੇ ਪਾਣੀ ਤੋਂ ਮਗਰੋਂ ਦਾ ਹੋਇਆ ਜੀ।
ਮਤਲਬ ਉਸ ਪਾਣੀ ਤੇ ਜਦੋਂ ਹੜ੍ਹ ਆਇਆ ਸੀਗਾ, ਉਸ ਤੋਂ ਬਾਅਦ ਤੁਹਾਨੂੰ ਦਿਖਣਾ ਹਟ ਗਿਆ
ਆ ਬਾਅਦ ਦੇ ਨਾਲ ਗਿਆ।
ਹੜ੍ਹ ਦੇ ਪਾਣੀ ਨਾਲ ਹੀ?
ਹਾਂ ਹਾਂ।
ਤੇ ਫਿਰ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿਵੇਂ ਕਰ ਰਹੇ ਸੀ? ਹੁਣ ਕਿੰਨੇ ਦਿਨਾਂ ਤੋਂ ਅੰਦਰ ਫਸੇ ਹੋਏ ਹੋ?
ਅੱਜ ਸਾਨੂੰ ਦਸ ਦਿਨ ਹੋ ਗਏ ਸ਼ਾਹ ਜੀ।
ਦਸ ਦਿਨ ਹੋ ਗਏ। ਦਸ ਦਿਨ ਕਿਵੇਂ ਕੱਟੇ ਤੁਸੀਂ?
ਇਧਰੋਂ ਖਾਣ ਪੀਣ ਫੌਜ ਘਲਾਉਂਦੀ ਆ ਤੁਸੀਂ।
ਹਾਂ,
ਹਾਂ, ਖਾਣ ਪੀਣ ਨੂੰ
ਫੌਜ ਦੇ ਰਹੀ ਸੀ ਤੁਹਾਨੂੰ।
ਆਏ ਹੋ।
ਤੇ ਤੁਹਾਨੂੰ ਦੱਸਿਆ ਜਦੋਂ ਕਿ ਪਾਣੀ ਕਿੰਨਾ ਆ ਗਿਆ? ਕੌਣ ਕੌਣ ਦੱਸਦਾ ਰਿਹਾ, ਕਿਵੇਂ ਦੱਸਦਾ?
ਪਾਣੀ ਸਾਰੇ ਦੱਸਦੇ ਰਿਹਾ ਤੇ ਹੌਲੇ ਹੌਲੇ ਚੜ੍ਹਦਾ ਚੜ੍ਹਦਾ ਚੜ੍ਹ ਗਿਆ। ਦਸ ਕਿੱਲੇ ਝੋਨਾ ਸੀ, ਘਰ ਬੂਹਾ ਸਾਰਾ ਢਹਿ ਗਿਆ, ਘਰ ਢਹਿ ਗਿਆ।
ਘਰ ਵੀ ਢਹਿ ਗਏ?
ਉਹ ਤੇ ਇਹੋ ਹੀ ਆ ਜਿਹੜੇ ਗਲ ਦੇ ਲੀੜੇ ਲੈ ਆਏ ਆ।
ਚਲੋ, ਤੁਸੀਂ ਏਦਾਂ ਹੌਸਲਾ ਰੱਖਣਾ ਹੈ। ਇਹ ਤਾਂ ਤੁਹਾਨੂੰ ਰੈਸਕਿਊ ਕੀਤਾ ਇਹਨਾਂ ਨੇ, ਕਿੱਥੇ ਰੱਖਣਗੇ ਹੁਣ ਤੁਹਾਨੂੰ ਦੱਸਿਆ ਇਹਨਾਂ ਨੇ?
ਇੱਥੇ ਹੈਗੀ ਰਿਸ਼ਤੇਦਾਰੀਆਂ
ਘਰ ਤੁਹਾਨੂੰ ਕਿਹਨੇ ਦੱਸਿਆ ਕਿ ਢਹਿ ਗਿਆ ਤੁਹਾਡਾ ਘਰ?
ਆਵੇ ਮੇਰੇ ਨਾਲ ਮੇਰੀਆਂ ਨਹੁੰਆਂ ਵਾ, ਮੇਰੇ ਕੁੜੀਆਂ ਵਾ ਮੇਰੀਆਂ ਤਿੰਨ ਦੋ।
ਅੱਛਾ, ਉਹ ਦੱਸਦੇ ਕਿ ਘਰ ਢਹਿ ਗਿਆ।
ਪੰਮੀਏ,
ਹੂੰ ਬੁਲਾਓ ਮੜਾ ਇੱਧਰ ਆਈਏ, ਗਾਂ ਹੈ, ਗਾਂ ਹੈ।
ਉਹ ਪੰਮੀ।
ਆਵੇ
ਫਿਰ ਹੁਣ ਤੁਹਾਨੂੰ ਕਿਹੜੀ ਖਾਣੇ ਪੀਣੇ ਤੋਂ ਇਲਾਵਾ ਹੋਰ ਕੀ ਦਿੱਕਤ ਲੱਗੀ ਸਭ ਤੋਂ ਜ਼ਿਆਦਾ ਇਹਨਾਂ ਦਸ ਦਿਨਾਂ 'ਚ?
ਨਿਤਿਨ। ਨਹੀਂ ਜੀ, ਖਾਣ ਨੂੰ ਮਾੜਾ ਤਾਂ ਫੌਜ ਦਿੰਦੇ ਰਹੇ ਆ।
ਉਸ ਤੋਂ ਇਲਾਵਾ ਕੋਈ ਦਿੱਕਤ ਲੱਗੀ ਹੋਰ?
ਨਹੀਂ ਜੀ, ਇਸ ਤਰ੍ਹਾਂ ਹੀ ਆ, ਬੈਠੇ ਹੀ ਆ।
ਜੀ ਕਰਦਾ ਸੀ ਘਰ ਛੱਡ ਕੇ ਬਾਹਰ ਆਉਣ ਨੂੰ?
ਨਹੀਂ,
ਨਹੀਂ, ਰੋ ਨਾ, ਰੋ ਨਾ,
ਚਲੋ ਬਾਪੂ, ਹੌਸਲਾ ਰੱਖੋ।
ਹੌਸਲਾ ਰੱਖੋ ਜੀ। ਇਹ ਸਾਰੇ ਹੈ ਦੇਖੋ, ਅਹ ਇੱਥੇ ਪੰਜਾਬ ਪੁਲਿਸ ਹੈ, ਐਨਡੀਆਰਐਫ ਹੈ, ਆਰਮੀ ਲੱਗੀ ਹੋਈ ਹੈ।
ਕੋਈ ਨਹੀਂ, ਕੋਈ ਬੜਾ ਕਰਦੇ ਆ ਜੀ।
ਅੱਗੇ ਕੀ ਸੋਚਿਆ ਹੁਣ, ਅੱਗੇ ਕਿਵੇਂ ਜ਼ਿੰਦਗੀ ਲਈ?
ਹੈਂ,
ਕੀ ਸੋਚਿਆ ਜ਼ਿੰਦਗੀ ਲਈ, ਅੱਗੇ ਕੀ ਸੋਚਿਆ, ਕਿਵੇਂ ਕਰੋ, ਕਿੱਥੇ ਰਹੋਗੇ, ਕਿਵੇਂ ਕਰੋਗੇ?
ਕੁਛ ਵੀ ਨਹੀਂ। ਹੁਣ ਉਹਦੇ ਵਿੱਚ ਬੰਨ ਤੇ ਹੀ ਆ।
ਕਮਾਉਣ ਵਾਲਾ ਕੌਣ ਹੈ ਘਰ ਚ? ਕਿਵੇਂ ਕਰਦੇ, ਕਿਉਂ, ਸਾਧਨ ਕੀ ਹੈ ਘਰ ਚ ਕਮਾਉਣ ਦਾ?
ਦੋ ਮੁੰਡਿਆਂ ਜੀ, ਦਸ ਕਿੱਲੇ ਪੈਲੀ ਝੋਨਾ ਲਾਇਆ।
ਖੇਤੀ ਕਰਦੇ ਸਰ?
ਹਾਂ, ਖੇਤੀ ਕਰਦੇ, ਝੋਨਾ ਲਾਇਆ ਦਸ ਕਿੱਲੇ।
ਹੂੰ ਸਮਾਨ ਕੀ ਕੀ ਲੈ ਕੇ ਆਂਦਾ ਤੁਸੀਂ ਨਾਲ?
ਹਾਂ,
ਸਭ ਕੀ ਛੱਡ,
ਆਏ ਹੋਈ ਲਾਂਦਾ ਆ ਆ ਗਲ ਦੇ ਲੀੜੇ ਹੀ
ਬਾਕੀ ਸਭ ਛੱਡਿਆ।
ਆ। ਬਸ ਸੱਤ ਸਾਲ ਛੱਡ ਆਇਆ ਭਰਿਆ।
ये आप देखिए कि ये लोगों की कहानी है यहाँ पे, जिस तरीके से पानी की मार है, उनका घर जो है वो
ਹੋਰ ਜੀ ਵੇਖਾ ਦਾ ਕੀ ਹਾਲ ਏ?
ਕੀ ਹਾਲ ਜੀ?
वो खराब हो गया और उनको
ਠੀਕ ਠਾਕ, ਵਧੀਆ। ਤੂੰ ਸੁਣਾ, ਕਿਵੇਂ ਆ ਗਿਆ ਵਾ?
ਕਿਹੜਾ ਸਰਪੰਚ ਆ?
ਸੇਵਾ ਸਵਾ ਆਓ।
आंखों से दिखता हालांकि नहीं लेकिन फिर भी
ਸੇਵਾ ਸੋ ਹਾਲ ਮੰਦੇ ਹੀ ਆ ਜੀ।
ਤੇ ਕਿਵੇਂ ਅੱਜ ਤੂੰ ਲੈਣਾ ਕਿ ਉਦੋਂ ਨਹੀਂ ਆਇਆ ਵਾ?
सामान लेकर आए।
ਨਹੀਂ, ਆ ਹੁਣ ਲਿਆਇਆ, ਘਰ ਢਹਿ ਗਿਆ ਵਾ ਸਾਰਾ।
ਤੇ ਪਹਿਲਾਂ ਚਾਹ ਪਾਣੀ ਪੀਓ, ਨਾਲ ਖਾ ਲਓ ਤੇ ਚਾਹ ਪਾਣੀ ਲੰਗਰ ਪਾਣੀ ਛਕ ਲਿਆ ਕਰ ਹੈ।
ਕੋਈ ਨਹੀਂ, ਕੋਈ ਨਹੀਂ, ਸੇਵਾ ਆਵੇ ਜੇ ਕੁੜੀਆਂ
ये ऐसे सामान लेकर रेस्क्यू उनको,
ਆਵੇ ਪੁੱਤਰ ਓਏ, ਆ ਗੁੱਡੀਓ, ਆ ਬਾਪੂ ਨੂੰ ਫੜੋ ਨਾਲ ਦਾ ਚਾਹ ਪਾਣੀ
ये सामान इनका है, ये इनका परिवार है जिनका घर चला गया इस इस आपदा में और इनकी
ਬੜੇ ਭੁੱਖੇ ਰਹਿ ਰਹੇ, ਕਮਾਇਆ ਬਣਾਇਆ ਸੀ। ਚੱਲ ਚੱਲ।
ਚਲੋ ਤੁਸੀਂ ਹੌਸਲਾ ਰੱਖੋ। ये सामान देखिए, जो कपड़े हैं, जो सामान है। ਤੁਹਾਡਾ ਘਰ ਬਿਲਕੁਲ ਢਹਿ ਗਿਆ? ਕਿੰਨੇ ਕਮਰਿਆਂ ਦਾ ਸੀਗਾ ਘਰ ਜੀ? ਕਿੰਨੇ?
ਆਂਡੇ ਤਿੰਨ ਕਮਰੇ ਸੀ, ਇੱਕ ਰਸੋਈ ਸੀ ਤੇ ਇੱਕ
ਚਾਰ ਕਮਰੇ ਆ।
ਚਾਰ ਕਮਰੇ।
ਪੰਜ, ਇੱਕ ਬਾਤ।
ਕਦੋਂ ਢਹਿਆ? ਕਦੋਂ? ਜਿਵੇਂ ਦਸ ਦਿਨ ਕੱਲ ਢਹਿਆ, ਪਰਸੋਂ ਕਦੋਂ ਤੇ ਕਿਵੇਂ ਕਿੱਦਾਂ ਨਾਲ ਢਹਿ ਗਏ ਤੇ ਤੇ ਫਿਰ ਤੁਸੀਂ ਢਹੇ ਚ ਘਰ ਢਹੇ ਹੋਏ ਘਰ ਚ ਕਿੰਨੇ ਦਿਨ ਰਹੇ? ਅੱਛਾ, ਲਾਈਟ ਆਉਂਦੀ? ਖਾਣਾ ਪੀਣਾ ਕਿਵੇਂ ਕੀਤਾ? ਹੁਣ ਕੀ ਸੋਚਿਆ, ਕਿੱਥੇ ਜਾ ਰਹੇ ਹੋ?
ਧੱਕੇ ਹੀ ਆ ਕੇ ਹੁਣ।
ਕਿਹੜੇ ਕਿੱਥੇ ਹੈ ਰਿਸ਼ਤੇਦਾਰੀ ਤੁਹਾਡੀ?
ਹਾਂਜੀ, ਹੋਰ ਆ ਕੀ ਹਾਲ ਈ?
ਤੁਹਾਡੇ ਨੀ ਕੋਈ ਚੀਜ਼ ਚੋਂ ਨਿਕਲੇ?
ਕਿੰਨੇ ਜਣੇ ਤੁਹਾਡੇ ਟੱਬਰ 'ਚ? ਕਿੰਨੇ ਜਣੇ ਕਿੰਨੇ ਜਣੇ?
ਕਿਹੜਾ ਜੀਤਾ? ਆਹੋ। ਤੇ ਦੂਜੇ ਆਪਣੇ ਕੀ, ਮੈਂ ਤਾਂ ਪੰਜਾ ਮਾਰਨਾ ਸੀ।
ਤੇ ਸਮਾਨ ਕੀ ਕੀ ਕੱਢਿਆ ਤੁਸੀਂ ਜਿਹੜਾ? ਬਾਕੀ ਸਮਾਨ ਕੀ ਕੀ ਰਹਿ ਗਿਆ, ਜਿਵੇਂ ਫਰਿੱਜ, ਟੀਵੀ?
ਤੁਸੀਂ ਸਾਰੇ ਛੇ ਬੰਦੇ ਸੀ।
ਬੈੱਡ, ਫਰਿੱਜ, ਟੀਵੀ?
ਸਭ ਕੁਝ ਹੀ ਘਰੇ ਆ ਜੀ। ਵੇ- ਆ ਆ ਸਰਦਾਰ ਵੇਖ ਕੇ ਆਇਆ ਵਾ- ਵੱਡਾ।
ये तस्वीरें हैं, रोकने वाला आया है ये फिरोजपुर का।
ਹੋਰ ਤੋਂ ਕਿੱਧਰ ਜਾਣਾ?
और पिछली बाढ़ में कह रहे हैं कि इनकी आंखें गई थी और इस बार इसी बाढ़ में इनका घर तक चला गया।
ਲੋਕਾਂ ਮੀ ਕਿੱਧਰ ਜਾਣਾ?
ये दर्द है लोगों का जो फिरोजपुर में, और फिरोजपुर ही नहीं, पूरा पंजाब इस आपदा।